ਕੀ ਕਹਿਣਾ, ਕੋਈ ਇੱਕ ਅੱਧਾ ਪੜ੍ਹਿਆ ਲਿਖਿਆ ਹੋਵੇ, ਬਾਕੀ ਤੇ ਅਨਪੜ੍ਹ ਹੀ ਆ, ਉਹ ਕਿਵੇਂ ਡਿਸਾਈਡ ਕਰ ਸਕਦੇ ਆ ਕਿ ਯੂਨੀਵਰਸਿਟੀ ਦੇ ਵਿੱਚ ਕਿਹੜੀ ਨੀਤੀ ਆਉਣੀ ਚਾਹੀਦੀ ਹੈ?
ਇਹ ਤਾਂ ਐ ਨਾ, ਹੁਣ ਆਪਾਂ ਤਾਂ ਐ ਕਹਾਂਗੇ, ਜਿਹਨੂੰ ਸਿੱਧਾ ਕਹਿਣਾ ਹੋਵੇ, ਇਹ ਗਧੇ ਬਣੇ, ਗਧੇ ਚੁਣੇ ਹੋਏ ਨੇ ਸਾਡੇ, ਠੀਕ ਹੈ ਨਾ? ਇਹਨਾਂ ਨੂੰ ਅਕਲ ਤਾਂ ਹੈ ਨਹੀਂ। ਕੋਈ 10 ਪੜ੍ਹਿਆ ਹੋਏ, ਕੋਈ ਪਲੱਸ 2 ਪੜ੍ਹਿਆ ਹੈ। ਮੈਂ ਕਹਿੰਦਾ ਕੋਈ ਇਹ ਸਾਰੇ ਦੇਖ ਲਓ, 5-7 ਬੰਦੇ ਜਿਹੜੇ ਪੜ੍ਹੇ, 5-7% ਪੜ੍ਹੇ ਹੋਏ ਨੇ, ਬਾਕੀ ਕਿੰਨੇ ਦਾ ਕਰਪਸ਼ਨ ਦੇ ਕੇਸ ਚੱਲਦੇ ਨੇ। ਉਹ ਨੋਮੀਨੇਟ ਕਰਕੇ ਵੀ ਇਹਨਾਂ ਦਾ ਐ ਸੀ ਵੀ ਜਿਹੜੀ ਅਸੀਂ ਕੋਈ ਸਿੱਖਿਆ ਨੀਤੀ ਲੈ ਕੇ ਆਵਾਂਗੇ, ਉਹ ਸਾਡੇ ਹਿਸਾਬ ਨਾਲ ਹੋਵੇ। ਫਿਰ ਜਿਹੜੇ ਇੱਥੇ ਭਰਤੀ ਵੀ ਕਰਨੇ ਨੇਗੇ, ਉਹਨਾਂ ਦੀ ਬੰਦੇ ਕਰਨਗੇ RSS ਦੇ ਸੰਘੀ ਲਾਣਾ। ਉਹ ਚਾਹੁੰਦੇ ਨੇ ਵੀ ਇੱਥੇ ਜਿਹੜੀ ਸਾਰਾ ਸਾਰਾ ਹੋਵੇ ਉਹ ਸੰਘੀਆਂ ਦਾ ਹੋਵੇ, ਹਿੰਦੀ ਦਾ ਬੋਲਬਾਲਾ ਹੋਵੇ। ਮੁੱਖ ਮੰਤਰੀ ਤਾਂ ਉੱਥੇ ਆਉਣਗੇ ਜਿੱਥੇ ਉੱਥੇ ਜੈ ਜੈ ਜੈਕਾਰ ਹੋਊਗੀ, ਜਿੱਥੇ ਉੱਥੇ ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਬੈਰੀਕੇਡ ਤੋੜ ਆਏ ਹੋ?
ਆ ਤੋੜ ਆਏ।
ਰੋਕਣ ਦੀ ਤਾਂ ਪੁਲਿਸ ਨੇ ਬਹੁਤ ਕੋਸ਼ਿਸ਼ ਕੀਤੀ।
ਹਾਂ, ਪਿੱਛੋਂ ਤੱਕ ਵੀ ਮੋਹਾਲੀ ਦੇ ਤੋਂ ਵੀ ਕਰ ਰਹੇ ਆ। ਹਾਂ, ਤਾਂ ਪਰ ਅਸੀਂ ਰੁਕੇ ਨਹੀਂ ਹੈਗੇ, ਸਾਰੇ ਯੂਥ ਹੈ, ਕਿਵੇਂ ਰੁਕਣ ਦੇਊਗਾ? ਸਾਰਿਆਂ ਨੇ ਵਿਤਕਰਾ ਤਾਂ ਪੰਜਾਬ ਦਾ ਸਾਰਿਆਂ ਨਹੀਂ ਕਰਦਾ। ਜੇ ਇਹੋ ਜੀ ਸਰਕਾਰ ਬਿਠਾਈ ਤਾਂ ਉਹਨੇ ਜਮਾ ਹੀ ਭੱਠਾ ਬਿਠਾਤਾ। ਜਿਹੜੇ ਪਹਿਲਾਂ ਹੈਗੇ ਸੀ ਕੁਛ ਤਾਂ ਕਰਦੇ ਸੀ, ਇਹ ਤਾਂ ਕੁਛ ਵੀ ਨਹੀਂ ਕਰਦਾ, ਇਹਨੇ ਤਾਂ ਸਾਰਾ ਕੁਛ ਵੇਚਤਾ।
ਅਸਲ 'ਚ ਰੌਲਾ ਇਹ ਹੈ ਵੀ ਅਸੀਂ ਇਹ ਤੇ ਕਾਬਜ਼ ਕਰੀਏ, ਹੌਲੀ ਹੌਲੀ ਪੰਜਾਬ ਦੀ ਜਿਹੜੀ ਹੋਂਦ ਆ ਉਹਨੂੰ ਖਤਮ ਕਰੀਏ। ਹੁਣ ਪੰਜਾਬ ਦੇ ਲੋਕ ਇਹਦੀ ਜਿਹੜੇ ਸੈਂਟਰ ਦੀਆਂ ਚਾਲਾਂ ਨੇ ਉਹ ਚੰਗੀ ਤਰ੍ਹਾਂ ਸਮਝ ਗਏ ਵੀ ਇਹ ਭਗਵਾਕਰਨ ਕਰਨ ਤੇ ਤੁਲੇ ਹੋਏ ਨੇ। ਜੇ ਇਹ ਕਰ ਗਏ ਫਿਰ ਸਾਡਾ ਕੁਛ ਨਹੀਂ। ਹੁਣ ਹੋਂਦ ਦਾ ਸਵਾਲ ਹੈ।
ਉਹ ਤਾਂ ਵਾਅਦੇ ਕਰਦੇ ਹੁੰਦੇ ਸੀ ਕਿ ਅਸੀਂ ਸਿੱਖਿਆ ਦਾ ਮਿਆਰ ਬਹੁਤ ਉੱਚਾ ਚੱਕਾਂਗੇ, ਦਿੱਲੀ ਵਾਲਾ ਮਾਡਲ ਇੱਥੇ ਲੈ ਕੇ ਆਵਾਂਗੇ।
ਹਸਪਤਾਲ ਬਣਾਵਾਂਗੇ, ਸਾਡੇ ਪੁਰਾਣੇ ਹਸਪਤਾਲਾਂ 'ਚ ਹਸਪਤਾਲ ਬਣਾਤੇ, ਸਕੂਲ ਕਾਲਜ ਵੇਚਣ ਲੱਗੇ ਹੋਏ ਆ ਸਾਰਾ ਕੁਝ।
ਬੱਚਿਆਂ ਦੀ ਦਲੇਰੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਬਹੁਤ ਵੀਡੀਓ ਸੋਸ਼ਲ ਮੀਡੀਆ
ਬੱਚਿਆਂ ਦੀ ਦਲੇਰੀ ਨੂੰ ਅਸੀਂ ਸਲਾਮ ਕਰ ਦਿਆਂਗੇ, ਕਿਉਂਕਿ ਜਿਹੜੇ ਬੱਚੇ ਸੀ, ਨੌਜਵਾਨ ਮੁੰਡੇ ਤੇ ਕੁੜੀਆਂ, ਜਿਵੇਂ ਸੰਘਰਸ਼ ਇਹਨਾਂ ਨੇ ਬਹੁਤ ਵਧੀਆ ਰੱਖਿਆ ਤੇ ਇਹਨਾਂ ਨੇ ਕਿਹਾ ਵੀ ਸਿਆਸੀ ਪਾਰਟੀਆਂ ਦੇ ਬੰਦੇ ਆ ਕੇ ਇੱਥੇ ਬੋਲ ਸਕਦੇ ਨੇ। ਇਹ ਸੰਘਰਸ਼ ਦੀ ਅਗਵਾਈ ਅਸੀਂ ਕਰਾਂਗੇ, ਕਿਵੇਂ ਕਰਨਾ ਕਿਵੇਂ ਕਰਨਾ ਨਹੀਂ।
ਕੀ ਕਹਿਣਾ ਚਾਹੋਗੇ, ਇੱਕ ਚੰਡੀਗੜ੍ਹ ਯੂਨੀਵਰਸਿਟੀ ਪੰਜਾਬ ਦੇ ਕੋਲ ਰਹਿ ਗਈ ਸੀ, ਉਹਨੂੰ ਵੀ ਖੋਹਣ ਦੀ ਕੋਸ਼ਿਸ਼ ਕਰ ਰਹੇ ਆ?
ਹਾਂਜੀ ਹਾਂ, ਕਰ ਰਹੇ ਨੇ ਕੋਸ਼ਿਸ਼, ਪਰ ਅਸੀਂ ਹੋਣ ਨਹੀਂ ਦੇਣੀ। ਹਾਂ।
ਬੈਰੀਕੇਡ ਤੋੜ ਆਏ ਹੋ?
ਆ ਤੋੜ ਆਏ।
ਰੋਕਣ ਦੀ ਤਾਂ ਪੁਲਿਸ ਨੇ ਬਹੁਤ ਕੋਸ਼ਿਸ਼ ਕੀਤੀ।
ਹਾਂ, ਪਿੱਛੋਂ ਤੱਕ ਵੀ ਮੋਹਾਲੀ ਦੇ ਤੋਂ ਵੀ ਕਰ ਰਹੇ ਆ। ਹਾਂ, ਤਾਂ ਪਰ ਅਸੀਂ ਰੁਕੇ ਨਹੀਂ ਹੈਗੇ, ਸਾਰੇ ਯੂਥ ਹੈ, ਕਿਵੇਂ ਰੁਕਣ ਦੇਊਗਾ? ਬੱਚੇ ਤਾਂ ਬਹੁਤ ਪਹਿਲਾਂ ਵੀ ਤਾਂ ਕਰੀ ਆ ਬੱਚਿਆਂ ਨੇ, ਕਿੰਨੇ ਗੇਟ ਗੂਟ ਤੋੜੇ ਆ, ਤਾਂ ਅੱਜ ਤਾਂ ਫਿਰ ਸਾਰੀ ਪੰਜਾਬ ਤੋਂ ਆਏ ਹੋਏ ਆ ਲੋਕ ਅੱਜ।
ਅਕਸਰ ਪੰਜਾਬ ਦੇ ਬੱਚਿਆਂ ਦੇ ਭਵਿੱਖ ਦਾ ਸਵਾਲ ਸੀ।
ਹਾਂਜੀ, ਸਾਰੇ ਹਾਂ, ਸਾਡੇ ਪੰਜਾਬ ਦੇ ਬੱਚਿਆਂ ਨੂੰ ਹੀ ਹੈ ਯੂਨੀਵਰਸਿਟੀ, ਹੋਰ ਤਾਂ ਕੋਈ ਬਾਹਰੋਂ ਕੋਈ ਆਉਂਦਾ ਨਹੀਂ। ਬਾਹਰਲਿਆਂ ਨੂੰ ਦੇ ਰਹੇ ਆ, ਸਾਡੇ ਬੱਚਿਆਂ ਨੂੰ ਫਿਰ ਵੀ ਇੱਥੇ ਐਡਮਿਸ਼ਨਾਂ ਘੱਟ ਦੇ ਰਹੇ ਨੇ। ਹਾਂ, ਬਹੁਤ ਘੱਟ।
ਸਾਡੀ ਯੂਨੀਵਰਸਿਟੀ 'ਚ ਸਾਡੇ ਨਾਲ
ਸਾਡੇ ਹਾਂਜੀ, ਸਾਰਿਆਂ ਨੇ ਵਿਤਕਰਾ ਤਾਂ ਪੰਜਾਬ ਦਾ ਸਾਰੇ ਨਹੀਂ ਕਰਦਾ। ਜੇ ਇਹੋ ਜੀ ਸਰਕਾਰ ਬਿਠਾਈ ਤਾਂ ਉਹਨੇ ਜਮਾ ਹੀ ਭੱਠਾ ਬਿਠਾਤਾ। ਜਿਹੜੇ ਪਹਿਲਾਂ ਹੈਗੇ ਸੀ, ਕੁਛ ਤਾਂ ਕਰਦੇ ਸੀ, ਇਹ ਤਾਂ ਕੁਛ ਵੀ ਨਹੀਂ ਕਰਦਾ, ਇਹਨੇ ਤਾਂ ਸਾਰਾ ਕੁਛ ਵੇਚਤਾ।
ਉਹ ਤਾਂ ਵਾਅਦੇ ਕਰਦੇ ਹੁੰਦੇ ਸੀ ਕਿ ਅਸੀਂ ਸਿੱਖਿਆ ਦਾ ਮਿਆਰ ਬਹੁਤ ਉੱਚਾ ਚੱਕਾਂਗੇ, ਦਿੱਲੀ ਵਾਲਾ ਮਾਡਲ ਇੱਥੇ ਲੈ ਕੇ ਆਵਾਂਗੇ।
ਹਸਪਤਾਲ ਬਣਾਵਾਂਗੇ। ਸਾਡੇ ਪੁਰਾਣੇ ਹਸਪਤਾਲਾਂ 'ਚ ਹਸਪਤਾਲ ਬਣਾਤੇ, ਸਕੂਲ ਕਾਲਜ ਵੇਚਣ ਲੱਗੇ ਹੋਏ ਆ, ਸਾਰਾ ਕੁਛ ਮੰਡੀਆਂ ਵੇਚਤੀਆਂ, ਸਾਰਾ ਕੁਛ।
ਅੱਜ ਦਾ ਮੁੱਦਾ ਹੈ ਆਪਣਾ, ਅੱਜ ਦਾ ਮੁੱਦਾ ਕੇਂਦਰ ਸਰਕਾਰ ਦਾ ਹੈਗਾ, ਠੀਕ ਹੈ ਨਾ? ਕਿਉਂਕਿ ਕੇਂਦਰ ਸਰਕਾਰ ਪੰਜਾਬ ਤੇ ਟੀਕੇ ਲਾ ਲਾ ਦੇਖਦੀ ਹੈਗੀ। ਪਹਿਲਾਂ ਇਹਨਾਂ ਨੇ ਤਿੰਨ ਖੇਤੀ ਕਾਨੂੰਨ ਲੈ ਕੇ ਆਂਦੇ, ਜਿਹੜੇ ਮੰਨ ਕਿ ਇਹ ਕਿਸਾਨ ਮਾਰੂ ਸੀਗੇ, ਇਹ ਆਮ ਲੋਕਾਂ ਦੇ ਉੱਤੇ ਭਾਰ ਪਾਉਣਾ ਸੀ, ਆਮ ਲੋਕਾਂ ਨੂੰ ਮਾਰਨ ਦਾ ਸੀਗਾ। ਉਹ ਸਾਡੀ ਪੰਜਾਬ ਦੇ ਨੌਜਵਾਨ ਕਿਸਾਨਾਂ ਨੇ, ਮਜ਼ਦੂਰਾਂ ਨੇ ਇਕੱਠੇ ਹੋ ਕੇ ਇੱਕ ਇਕੱਠਾ ਸੰਘਰਸ਼ ਕਰਿਆ। ਉਹ ਸੰਘਰਸ਼ ਦੇ ਵਿੱਚ ਉਹਨਾਂ ਨੂੰ ਜਿਹੜੇ ਤਿੰਨ ਤਿੰਨ ਕਾਲੇ ਕਾਨੂੰਨ ਸੀਗੇ, ਉਹਨਾਂ ਨੂੰ ਵਾਪਸ ਲੈਣੇ ਪੈ ਗਏ। ਉਹ ਤੋਂ ਬਾਅਦ ਇਹ ਜਿਹੜਾ ਸੈਂਟਰ ਹੈਗਾ ਆ BBM ਦਾ, ਭਾਖੜਾ ਬਿਆਸ ਮੈਨੇਜਮੈਂਟ ਤੇ, ਉੱਥੋਂ ਇਹ ਪੰਜਾਬ ਦੀ ਜਿਹੜੀ ਨੁਮਾਇੰਦਗੀ ਹੈ ਉਹਨੂੰ ਖਤਮ ਕਰਨ ਤੇ ਰਾਹ ਤੇ ਤੁਲੇ ਹੋਏ ਨੇ। ਪਰ ਜਿਹੜੀਆਂ ਮੌਜੂਦਾ ਸਿਆਸੀ ਪਾਰਟੀਆਂ ਨੇ, ਜੇ ਦਿਲੋਂ ਚਾਹਣ, ਇਹ ਦਿਲੋਂ ਇਹ ਵੀ ਨਹੀਂ ਚਾਹੁੰਦੀਆਂ ਹੈਗੀਆਂ, ਜੇ ਦਿਲੋਂ ਚਾਹਣ ਤਾਂ ਪੰਜਾਬ ਦਾ ਕੁਛ ਵਿਗਾੜ ਨਹੀਂ ਸਕਦੇ। ਹੁਣ ਜਿਹੜਾ ਹੁਣ ਆਹ ਲਾ ਰਹੇ ਨੇਗੇ, ਜਿਹੜਾ ਆਹ ਪੰਜਾਬ ਯੂਨੀਵਰਸਿਟੀ ਨੂੰ ਇਹ ਨੋਟੀਫਿਕੇਸ਼ਨ ਕਰਿਆ ਸੀ, ਭਾਵੇਂ ਇਹਨਾਂ ਨੇ ਹੁਣ ਉਹ ਬੰਦ ਕਰਤਾ, ਵਾਪਸ ਲੈ ਲੈਣ ਨੋਟੀਫਿਕੇਸ਼ਨ, ਜਿਹੜੇ ਸੈਂਟ ਭੰਗ ਕਰੀ ਸੀਗੀ ਤੇ ਉਹ ਆਪਦੇ ਨੁਮਾਇੰਦੇ ਮਤਲਬ 91 ਦੀ ਬਜਾਏ 31 ਕਰਨੇ ਸੀ, ਉਹ ਵੀ ਨੋਮੀਨੇਟ ਕਰਨੇ ਸੀ। ਉਹ ਨੋਮੀਨੇਟ ਕਰਕੇ ਵੀ ਇਹਨਾਂ ਦਾ ਐ ਸੀ ਵੀ ਜਿਹੜੀ ਅਸੀਂ ਕੋਈ ਸਿੱਖਿਆ ਨੀਤੀ ਲੈ ਕੇ ਆਵਾਂਗੇ, ਉਹ ਸਾਡੇ ਹਿਸਾਬ ਨਾਲ ਹੋਵੇ। ਫਿਰ ਜਿਹੜੇ ਇੱਥੇ ਭਰਤੀ ਵੀ ਕਰਨੇ ਨੇਗੇ, ਉਹਨਾਂ ਦੀ ਬੰਦੇ ਕਰਨਗੇ RSS ਦੇ ਸੰਘੀ ਲਾਣਾ। ਉਹ ਚਾਹੁੰਦੇ ਨੇ ਵੀ ਇੱਥੇ ਜਿਹੜੀ ਸਾਰਾ ਸਾਰਾ ਹੋਵੇ ਉਹ ਸੰਘੀਆਂ ਦਾ ਹੋਵੇ, ਹਿੰਦੀ ਦਾ ਬੋਲਬਾਲਾ ਹੋਵੇ। ਪੰਜਾਬ ਦੀ ਜਿਹੜੀ ਅਸਲ 'ਚ ਅਣਖ ਹੈਗੀ, ਇਹ ਅਣਖ ਨੂੰ ਮਾਰਨਾ ਚਾਹੁੰਦੇ ਨੇ। ਹੁਣ ਵੀ ਇਹ ਟੀਕਾ ਲਾ ਕੇ ਦੇਖ, ਜਿਵੇਂ ਇਹਨਾਂ ਨੇ ਕਰਿਆ ਵੀ ਨੋਟੀਫਿਕੇਸ਼ਨ ਤਾਂ ਅਸੀਂ ਵਾਪਸ ਲੈ ਲਿਆ ਜੀ, ਪਹਿਲਾਂ ਕਹਿੰਦੇ ਸਸਪੈਂਡ ਕਰਤਾ। ਜਦੋਂ ਨੌਜਵਾਨ ਆਲੇ ਦੁਆਲੇ ਲੋਕ ਜਿਹੜੇ ਸਿਆਣੇ ਲੋਕ ਨੇ, ਜਮਹੂਰੀ ਲੋਕ ਨੇਗੇ, ਉਹ ਆਏ ਵੀ ਜਿੰਨਾ ਚਿਰ, ਮੁੰਡਿਆਂ ਨੂੰ ਵੀ ਕਿਹਾ, ਮੁੰਡੇ ਕੁੜੀਆਂ ਨੂੰ ਕਿਹਾ ਵੀ ਜਿੰਨਾ ਚਿਰ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ, ਉਨਾ ਚਿਰ ਤੁਸੀਂ ਉੱਠਣਾ ਨਹੀਂ, ਅਸੀਂ ਤੁਹਾਡੇ ਨਾਲ ਆ, ਠੀਕ ਹੈ ਨਾ? ਉਹ ਜਦ ਨੋਟੀਫਿਕੇਸ਼ਨ ਵਾਪਸ ਲੈ ਲਿਆ, ਹੁਣ ਇਹਨਾਂ ਦਾ ਸਾਡਾ ਮਸਲਾ ਇਹ ਹੈਗਾ ਵੀ ਜਿਹੜਾ ਜਿੰਨਾ ਚਿਰ ਇਹ ਜਿਹੜੀ ਸੈਂਟ ਦੀਆਂ ਚੋਣਾਂ ਦਾ ਐਲਾਨ ਨਹੀਂ ਕਰਦੇ, ਪ੍ਰੋਗਰਾਮ ਦੱਸੋ ਵੀ ਕੀ ਹੈਗਾ, ਕਿਉਂਕਿ ਸਾਡੇ ਚੁਣੇ ਹੋਏ ਨੁਮਾਇੰਦੇ ਹੋਣ, ਸਾਡੇ ਹਿਸਾਬ ਨਾਲ ਸਿੱਖਿਆ ਨੀਤੀ ਹੋਵੇ, ਸਾਡੇ ਹਿਸਾਬ ਨਾਲ ਇੱਥੇ ਜਿਵੇਂ ਬੱਚਿਆਂ ਨੂੰ ਐਡਮਿਸ਼ਨ ਦੇਣੀ ਆ, ਫੀਸਾਂ 'ਚ ਵਾਧਾ ਕਰਨਾ। ਜੇ ਇਹਨਾਂ ਦੇ ਹਿਸਾਬ ਨਾਲ ਹੋ ਜਾਊਗਾ, ਇਹ ਤਾਂ ਫੀਸਾਂ ਲਾ ਦੇਣਗੇ ਆਪਦੇ ਹਿਸਾਬ ਨਾਲ, ਕਿਉਂਕਿ ਪੰਜਾਬ ਦੇ ਅੱਜ 225 ਕਾਲਜ ਦੇ ਨਾਲ ਐਫੀਲੀਏਸ਼ਨ ਹੈਗਾ, ਕਰੋੜਾਂ ਰੁਪਈਆ ਆ ਰਿਹਾ ਪੰਜਾਬ ਤੋਂ। ਪਹਿਲਾਂ ਇਹ ਹੁੰਦੀ ਸੀ ਤਿੰਨ ਸਟੇਟਾਂ ਦੀ, ਹਰਿਆਣਾ ਤੇ ਹਿਮਾਚਲ ਦੀ। 1966 ਤੋਂ ਉਦੋਂ ਬਾਅਦ ਹਿਮਾਚਲ ਦੀ ਵੱਖਰੀ ਬਣ ਗਈ, ਉਹ ਆਪਦਾ ਹਿੱਸਾ ਵੀ ਨਹੀਂ ਦੇ ਰਹੇ। ਹੁਣ ਕੱਲਾ ਜਿਹੜਾ ਫੰਡ ਦੇ ਰਿਹਾ ਉਹ ਪੰਜਾਬ ਦੇ ਰਿਹਾ। ਜਿਹੜਾ ਸੈਂਟਰ ਕਹਿੰਦਾ ਵੀ ਅਸੀਂ ਦੇ ਰਹੇ ਹਾਂਗੇ, ਉਹ ਕਿਹੜਾ ਦੇ ਰਿਹਾ ਹੈਗਾ? ਆ ਜਿਹੜਾ ਯੂਟੀ ਚੰਡੀਗੜ੍ਹ ਹੈ, ਸਾਡੇ ਪਿੰਡਾਂ ਚ ਉਠਾਲ ਕੇ ਚੰਡੀਗੜ੍ਹ ਬਣਿਆ ਹੈ। ਇਹ ਕਿਹੜਾ ਕਿਸੇ ਬਾਹਰ, ਨਾ ਹਰਿਆਣੇ ਦਾ ਨਾ ਹਿਮਾਚਲ ਦੇ, ਉਹ ਪੰਜਾਬ ਦੇ ਪਿੰਡ ਉਜਾੜ ਕੇ ਇੱਥੇ ਚੰਡੀਗੜ੍ਹ ਬਣਿਆ। ਅਸਲ 'ਚ ਰੌਲਾ ਇਹ ਹੈ ਵੀ ਅਸੀਂ ਇੱਥੇ ਕਾਬਜ਼ ਕਰੀਏ, ਹੌਲੀ ਹੌਲੀ ਪੰਜਾਬ ਦੀ ਜਿਹੜੀ ਹੋਂਦ ਆ ਉਹਨੂੰ ਖਤਮ ਕਰੀਏ। ਹੁਣ ਪੰਜਾਬ ਦੇ ਲੋਕ ਇਹਦੀ ਜਿਹੜੇ ਸੈਂਟਰ ਦੀਆਂ ਚਾਲਾਂ ਨੇ ਉਹ ਚੰਗੀ ਤਰ੍ਹਾਂ ਸਮਝ ਗਏ ਵੀ ਇਹ ਭਗਵਾਕਰਨ ਕਰਨ ਤੇ ਤੁਲੇ ਹੋਏ ਨੇ। ਜੇ ਇਹ ਕਰ ਗਏ ਫਿਰ ਸਾਡਾ ਕੁਛ ਨਹੀਂ। ਹੁਣ ਹੋਂਦ ਦਾ ਸਵਾਲ ਹੈ। ਤਾਂ
ਆਖਰੀ ਸਵਾਲ ਜੀ, ਬੱਚਿਆਂ ਦੀ ਦਲੇਰੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਬਹੁਤ ਵੀਡੀਓ ਸੋਸ਼ਲ ਮੀਡੀਆ
ਮੈਂ ਕਹਿੰਦਾ ਜਿਹੜੀ ਬੱਚਿਆਂ ਦੀ ਦਲੇਰੀ ਨੂੰ ਅਸੀਂ ਸਲਾਮ ਕਰ ਦਿਆਂਗੇ, ਕਿਉਂਕਿ ਜਿਹੜੇ ਬੱਚੇ ਸੀ, ਨੌਜਵਾਨ ਮੁੰਡੇ ਤੇ ਕੁੜੀਆਂ, ਜਿਵੇਂ ਸੰਘਰਸ਼ ਇਹਨਾਂ ਨੇ ਬਹੁਤ ਵਧੀਆ ਰੱਖਿਆ ਤੇ ਇਹਨਾਂ ਨੇ ਕਿਹਾ ਵੀ ਸਿਆਸੀ ਪਾਰਟੀਆਂ ਦੇ ਬੰਦੇ ਆ ਕੇ ਇੱਥੇ ਬੋਲ ਸਕਦੇ ਨੇ, ਇਹ ਸੰਘਰਸ਼ ਦੀ ਅਗਵਾਈ ਅਸੀਂ ਕਰਾਂਗੇ, ਕਿਵੇਂ ਕਰਨਾ ਕਿਵੇਂ ਕਰਨਾ ਨਹੀਂ।
ਸਲਾਮ
ਕਿਉਂਕਿ ਜੇ ਸਿਆਸੀ ਪਾਰਟੀਆਂ ਵਾਲਾ ਤੁਹਾਨੂੰ ਪਤਾ ਹਰੇਕ ਦਾ ਉਹ ਹੁੰਦਾ ਮੁੱਦਾ ਹੁੰਦਾ। ਜੇ ਅੱਜ ਸਿਆਸੀ ਪਾਰਟੀਆਂ ਦਿਲੋਂ ਚਾਹੁੰਦੀਆਂ ਹੁੰਦੀਆਂ ਤੇ ਕਾਂਗਰਸ, ਅਕਾਲੀ, ਆਪ ਵਾਲੇ ਇਹਨਾਂ ਨੇ ਟਰੱਕਾਂ ਦੇ ਟਰੱਕ ਭਰ ਕੇ ਆਉਣਾ ਸੀ। ਇਹਨਾਂ ਦੇ ਦੋ ਚਾਰ ਲੀਡਰ ਤਾਂ ਆ ਗਏ ਦਿਖਾਉਣ ਵਾਸਤੇ ਵੀ ਹਾਂ ਅਸੀਂ ਹੈਗੇ ਮੁੰਡਿਆਂ ਕੁੜੀਆਂ ਨਾਲ ਇਹ, ਪਰ ਦਿਲੋਂ ਉਹ ਵੀ ਨਹੀਂ ਹੈਗੇ, ਕਿਉਂਕਿ ਇਹਨਾਂ ਨੂੰ ਐਂ ਵੀ ਅਸੀਂ ਆਪਦਾ ਆਧਾਰ ਨਾ ਖਤਮ ਹੋ ਜੇ, ਤਾਂ ਇਹਨਾਂ ਦਾ ਇੱਕ ਦੋ ਭਾਵੇਂ ਕੋਈ ਕੰਗ ਆ ਗਿਆ ਜਾਂ ਮੀਤ ਹੇਅਰ ਆ ਗਿਆ ਜਾਂ ਕੋਈ ਕਾਂਗਰਸ ਦੇ ਫਿਰਦੇ ਨੇ। ਜੇ ਇਹ ਐਂ ਹੁੰਦੇ ਵੀ ਸਾਡੇ ਜਿਵੇਂ ਹੁਣ ਪੰਜਾਬ ਦੇ ਨੌਜਵਾਨ ਜਾਂ ਹੋਰ ਜਮਹੂਰੀ ਲੋਕ ਸਮਝਦੇ ਨੇ ਵੀ ਸਾਡੇ ਉੱਤੇ ਡਾਕਾ ਹੈਗਾ, ਉਹ ਤੁਰੇ ਆਪ ਬਾਹਰ ਤੁਰੇ, ਸਾਨੂੰ ਕੋਈ ਸੱਦ ਕੇ ਥੋੜਾ ਲਿਆਇਆ, ਅਸੀਂ ਆਪਦੇ ਆਪ ਆਇਆ। ਇਹਨਾਂ ਕੋਲੇ ਤਾਂ ਕਿੰਨੀ ਫੋਰਸ ਹੈਗੀ, ਇਹ ਟਰੱਕਾਂ ਦੇ ਟਰੱਕ, ਬੱਸਾਂ ਦੇ ਬੱਸ ਭਰ ਕੇ ਇੱਥੇ ਆ ਜਾਂਦੇ। ਜਿਵੇਂ ਹੁਣ ਮੁੰਡਿਆਂ ਤੇ ਸਾਰਿਆਂ ਨੇ ਜ਼ੋਰ ਲਾ ਕੇ ਆਹ ਗੇਟ ਤੱਕ ਤੜਵਾਤਾ ਨਾ ਖੜਾਤਾ, ਉਧਰ 2 ਨੰਬਰ ਗੇਟ ਤਾਂ ਅੱਜ ਵੀ ਬੰਦ ਹੈਗਾ। ਜੇ ਸਿਆਸੀ ਪਾਰਟੀਆਂ ਵਾਲੇ ਬੰਦੇ ਦਿਲੋਂ ਚਾਹਣ ਤਾਂ ਸਾਰਾ ਕੁਝ ਹੋ ਸਕਦਾ ਇਹ। ਪਰ ਪੰਜਾਬ ਦੇ ਲੋਕ ਭਾਵੇਂ ਸਿਆਸੀ ਪਾਰਟੀਆਂ ਵਾਲੇ ਮਗਰ ਰਹਿਣ, ਕੁਛ ਮਰਜ਼ੀ ਕਰਨ, ਪਰ ਪੰਜਾਬ ਦੇ ਲੋਕ ਇੱਥੇ ਡਾਕਾ ਨਹੀਂ ਪੈਣ ਦਿੰਦੇ, ਆਪਦੇ ਹੱਕਾਂ ਤੇ ਡਾਕਾ ਨਹੀਂ, ਕਿਉਂਕਿ ਸਾਡਾ ਇਤਿਹਾਸ ਹੈਗਾ, ਸਾਡਾ ਗੁਰੂਆਂ ਦਾ ਇਤਿਹਾਸ ਹੈਗਾ। ਸਾਡੇ ਜੇ ਛੋਟੇ ਛੋਟੇ ਬੱਚੇ ਆਪਦੇ ਹੱਕਾਂ ਵਾਸਤੇ ਨੀਹਾਂ 'ਚ ਚਿਣੇ ਜਾ ਸਕਦੇ ਨੇ, ਪਰ ਸੂਬਾ ਸਰਹੰਦ ਦੇ ਮੂਹਰੇ ਉਹਨਾਂ ਸਿਰ ਨਹੀਂ ਝੁਕਾਇਆ।
ਬਾਪੂ ਜੀ, ਇੱਕ ਸਵਾਲ ਹੋਰ ਪੁੱਛਣਾ ਚਾਹੂੰਗੀ। ਅਨਪੜ੍ਹ ਬੰਦੇ ਨੂੰ ਪੜ੍ਹਾਈ ਬਾਰੇ ਨਹੀਂ ਪਤਾ, ਉਹਨੂੰ ਨਹੀਂ ਪਤਾ ਸਿੱਖਿਆ ਦੇ ਵਿੱਚ ਕਿਹੜੀਆਂ ਨੀਤੀਆਂ ਹੋਣੀਆਂ ਚਾਹੀਦੀਆਂ। ਸਾਡੀ ਸਾਰਿਆਂ ਦੀ, ਇਨਕਲੂਡਡ ਮੀ, ਸਾਡੀ ਸਾਰਿਆਂ ਦੀ ਇੱਕ ਬੇਸਮਝੀ ਹੈ ਕਿ ਅਸੀਂ ਅਨਪੜ੍ਹਾਂ ਦੇ ਹੱਥ ਦੇ ਵਿੱਚ ਰਾਜ ਦਿੱਤਾ ਹੋਇਆ। ਜਿੰਨੇ ਵੀ ਲੀਡਰ ਹੈ ਉਹਦੇ ਚੋਂ ਕੀ ਕਹਿਣਾ, ਕੀ ਕਹਿਣਾ, ਕੋਈ ਇੱਕ ਅੱਧਾ ਪੜ੍ਹਿਆ ਲਿਖਿਆ ਹੋਵੇ, ਬਾਕੀ ਤੇ ਅਨਪੜ੍ਹ ਹੀ ਆ, ਉਹ ਕਿਵੇਂ ਡਿਸਾਈਡ ਕਰ ਸਕਦੇ ਆ ਕਿ ਯੂਨੀਵਰਸਿਟੀ ਦੇ ਵਿੱਚ ਕਿਹੜੀ ਨੀਤੀ ਆਉਣੀ ਚਾਹੀਦੀ ਹੈ?
ਇਹ ਤਾਂ ਐ ਨਾ, ਹੁਣ ਆਪਾਂ ਤਾਂ ਐਂ ਕਹਾਂਗੇ, ਜਿਹਨੂੰ ਸਿੱਧਾ ਕਹਿਣਾ ਹੋਵੇ, ਇਹ ਗਧੇ ਬਣੇ ਨੇ, ਗਧੇ ਚੁਣੇ ਹੋਏ ਨੇ ਸਾਡੇ, ਠੀਕ ਹੈ ਨਾ। ਇਹਨਾਂ ਨੂੰ ਅਕਲ ਤਾਂ ਹੈ ਨਹੀਂ, ਕੋਈ 10 ਪੜ੍ਹਿਆ ਹੋਏ, ਕੋਈ ਪਲੱਸ 2 ਪੜ੍ਹਿਆ ਹੈ। ਮੈਂ ਕਹਿੰਦਾ ਕੋਈ ਸਾਰੇ ਦੇਖ ਲਓ, 5-7 ਬੰਦੇ ਜਿਹੜੇ ਪੜ੍ਹੇ, 5-7% ਪੜ੍ਹੇ ਹੋਏ ਨੇ, ਬਾਕੀ ਕਿੰਨੇ ਦਾ ਕਰਪਸ਼ਨ ਦੇ ਕੇਸ ਚੱਲਦੇ ਨੇ, ਕਿੰਨਾ ਤੇ ਇਹਨਾਂ ਦੇ ਦੂਜੇ ਕੇਸ ਚੱਲਦੇ ਨੇਗੇ।
ਪੈਸੇ ਇਕੱਠੇ ਕਰਨ ਤੇ ਲੱਗੇ
ਹਾਂ, ਆਮਦਨ ਤੋਂ ਵੱਧ ਦੇ ਵੀ ਚੱਲਦੇ ਨੇ ਇਹਨਾਂ ਤੇ, ਜਬਰ ਜਨਾਹ ਦੇ ਵੀ ਕੇਸ ਚੱਲਦੇ ਨੇ।
ਆਮਦਨ ਤੋਂ ਵੱਧ ਜਾਇਦਾਦ,
ਆ ਤੁਸੀਂ ਇਹਨਾਂ ਦੇ ਦੇਖ ਲਓ ਹੁਣ ਪਿਛਲੇ ਦਿਨਾਂ 'ਚ ਕੀ ਨਿਕਲਿਆ। ਇਹ ਤਾਂ ਸਾਡੀ ਲੋਕਾਂ ਦੀ ਅਵੇਅਰਨੈਸ ਨਹੀਂ, ਸਾਡੇ ਲੋਕ ਓਨੇ ਅਵੇਅਰ ਨਹੀਂ ਹੈਗੇ ਆਪਦੇ ਵੋਟ ਪ੍ਰਤੀ। ਉਹਨਾਂ ਨੂੰ ਐਂ ਹੁੰਦਾ ਜਦੋਂ ਵੋਟਾਂ ਦਾ ਟਾਈਮ ਹੁੰਦਾ ਉਦੋਂ ਲਾਲਚ ਦਿੰਦੇ ਨੇ, ਮੈਂ ਤੁਹਾਨੂੰ 1100 ਦੇ ਦੂੰ, ਮੈਂ ਮੋਦੀ ਕਹਿੰਦਾ ਮੈਂ 2200 ਦੇ ਦੂੰ, ਤੁਹਾਨੂੰ ਆਹ ਕਰ ਦੂੰ, ਆਹ ਕਰ ਦੂੰ। ਉਹ ਮੈਂ ਕਹਿੰਦਾ ਲੋਕਾਂ ਨੂੰ ਭਿਖਾਰੀ ਬਣਾ ਰਹੇ ਨੇ, ਇਹ ਲੋਕਾਂ ਨੂੰ ਭਿਖਾਰੀ ਬਣਾ ਰਹੇ ਨੇ।
ਦਿਨ ਰਾਤ
ਲੋਕਾਂ ਨੂੰ ਸਾਨੂੰ ਨਾ ਸਾਡੀਆਂ ਜਿਹੜੇ ਜਨਾਨੀਆਂ ਨੂੰ 1100 ਚਾਹੀਦਾ, ਨਾ ਕੁਛ ਨਹੀਂ ਚਾਹੀਦਾ। ਉਹਨਾਂ ਦੇ ਬੱਚਿਆਂ ਨੂੰ ਵਧੀਆ ਵਿੱਦਿਆ ਵਧੀਆ ਸਿਹਤ ਹੋਣੀ ਚਾਹੀਦੀ ਹੈ ਤੇ ਵਧੀਆ ਇੱਥੇ ਸਾਰਾ ਐਟਮੋਸਫੀਅਰ ਹੋਣਾ ਚਾਹੀਦਾ। ਸਾਡੇ ਬੱਚੇ ਵਿਦੇਸ਼ਾਂ 'ਚ ਕਿਉਂ ਜਾਂਦੇ ਨੇ? ਜੇ ਇੱਥੇ ਐਟਮੋਸਫੀਅਰ ਨਹੀਂ, ਜੇ ਕਿਸੇ ਕੋਲ ਚਾਰ ਪੈਸੇ ਹੋਣ, ਉਹਨੂੰ ਗੈਂਗਸਟਰਾਂ ਦੇ ਨਾਲ ਦੀ ਨਾਲ ਧਮਕੀਆਂ ਜਾਂਦੀਆਂ ਨੇ ਵੀ ਕੱਢੋ ਇੰਨੇ ਪੈਸੇ। ਨਹੀਂ,
ਮੁੱਖ ਮੰਤਰੀ ਸਵੇਰ ਸ਼ਾਮ ਪੰਜਾਬ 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 ਕਰਦੇ ਰਹਿੰਦੇ ਆ, ਅੱਜ ਗੈਰ ਹਾਜ਼ਰ ਕਿਉਂ ਹੈ? ਇਹਨੂੰ ਕਿਵੇਂ ਦੇਖਦੇ ਹੋ?
ਕਿਸੇ ਥਾਂ ਵੀ ਤੇ ਨਹੀਂ ਹੁੰਦਾ ਇਹ ਜੇ ਥਾਂ ਤੇ।
ਮੁੱਖ ਮੰਤਰੀ ਤਾਂ ਉੱਥੇ ਆਉਣਗੇ ਜਿੱਥੇ ਉੱਥੇ ਜੈ ਜੈ ਜੈਕਾਰ ਹੋਊਗੀ, ਜਿੱਥੇ ਉੱਥੇ ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਨਹੀਂ, ਮਸਲਾ ਜੇ ਸੈਂਟਰ ਨਾਲ ਹੈ ਯੂਨੀਵਰਸਿਟੀ ਦਾ ਤਾਂ ਮਾਨ ਸਾਹਿਬ ਆ ਕੇ ਵਿਦਿਆਰਥੀਆਂ ਦੇ ਨਾਲ ਤਾਂ ਬੈਠਦੇ।
ਮੈਂ ਇਹ ਗੱਲ ਤਾਂ ਮੈਂ ਪਹਿਲਾਂ ਕਹਤਾ ਵੀ ਇਹ ਇਹਨਾਂ ਨੂੰ ਸਾਰੇ, ਮੈਂ ਇਹ ਪਹਿਲਾਂ ਕਿਹਾ ਵੀ ਇਹ ਸਾਰੇ ਸਿਆਸੀ ਪਾਰਟੀਆਂ ਨੂੰ ਇੱਥੋਂ ਆਪਦੀ ਸਾਰੀ ਫੋਰਸ ਲੈ ਕੇ, ਆਪਦਾ ਸਾਰਾ ਕਾਡਰ ਲੈ ਕੇ ਇੱਥੇ ਆਉਣਾ ਚਾਹੀਦਾ ਸੀਗਾ।
ਹਾਂ, ਇਹ ਤਾਂ ਕਹਿੰਦੇ ਸਾਰੀ 92 ਤੇ 92 ਆਉਣੇ ਚਾਹੀਦੇ ਆ।
ਉਹ ਉੱਤੋਂ ਦਿਖਾਵਾ ਹੀ ਕਰ ਰਹੇ ਨੇ, ਵਿੱਚੋਂ ਉਹ ਵੀ ਨਹੀਂ ਚਾਹੁੰਦੇ ਹੈਗੇ, ਉਹ ਵੀ ਇਹੀ ਚਾਹੁੰਦੇ ਨੇ ਵੀ ਜੋ ਚੱਲਦਾ ਚੱਲਦਾ, ਕਿਉਂਕਿ ਉਹਨਾਂ ਦੀ ਸਾਰਿਆਂ ਦੀ ਇੱਕ ਦੂਜੇ ਨਾਲ ਗਿੱਟ ਮਿੱਟ ਹੈਗੀ, ਗਿੱਟ ਮਿੱਟ ਕਰੀ ਹੋਈ ਹੈ।